ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਤੁਹਾਡੇ? ਅੱਜ ਵੇਖੋ ਸਾਡੇ ਨਾ ਦੁਬਾਰਾ ਫਿਰ ਸਨੋ ਆ ਗਈ ਤੇ ਹੁਣੇ ਹੀ ਆਈ ਆ ਥੋੜੀ ਦੇਰ ਪਹਿਲਾਂ, ਪਰ ਬੜੀ ਮੋਟੀ ਮੋਟੀ ਸਨੋ ਹੈ, ਬੜੀ ਹੈਵੀ ਲੱਗਦੀ ਹੈ ਵੀ ਮਤਲਬ ਜਿਵੇਂ ਬਹੁਤ ਜ਼ਿਆਦਾ ਆਉਣੀ ਹੁੰਦੀ ਹੈ। ਹਲੇ ਆਊਗੀ ਕਿ ਨਹੀਂ ਇਹ ਤਾਂ ਪਤਾ ਨਹੀਂ ਹੈਗਾ, ਪਰ ਆ ਗਈ ਹੈ। ਇਹ ਲੱਗਦਾ ਨਹੀਂ ਸੀ ਕਿ ਵੀ ਹੁਣ ਪਊਗੀ, ਪਰ ਇਹ ਤਾਂ ਇੱਕੋ ਦਮ ਫਿਰ ਦੁਬਾਰਾ ਤੋਂ ਸ਼ੁਰੂ ਹੋ ਗਈ ਹੈ। ਸੋ ਦੇਖੋ ਇਹ ਪੈਂਦੀ ਸੋਹਣੀ ਲੱਗਦੀ ਹੈ ਬਸ ਨਾ, ਮਤਲਬ ਕਿ ਇਹ ਜਦੋਂ ਪੈ ਹਟਦੀ ਹੈ ਨਾ ਉਦੋਂ ਨਹੀਂ ਸੋਹਣੀ ਲੱਗਦੀ ਹੈਗੀ, ਬਸ ਇਹ ਹੁਣ ਹੀ ਸੋਹਣੀ ਲੱਗਦੀ ਹੈ। ਹੁਣ ਤਾਂ ਇਹੀ ਲੱਗਦੀ ਹੈ ਜਿਵੇਂ ਨਾ ਆਪਾਂ ਖੇਤ ਵਿੱਚ ਕਪਾਹ ਚੁਗਣ ਜਾਂਦੇ ਸੀ ਤੇ ਉਹ ਚਿੱਟੇ ਚਿੱਟੇ ਕਪਾਹ ਦੇ ਫੁੱਲ ਕਿੱਡੇ ਸੋਹਣੇ ਲੱਗਦੇ ਸੀ, ਕਿੱਡੇ ਨਰਮ ਨਰਮ ਹੱਥ ਨੂੰ, ਤੁਸੀਂ ਬਾਹਰ ਖੜੇ ਹੋ ਜਾਣੇ ਜਮਾਂ ਉਵੇਂ ਹੀ ਫੀਲਿੰਗ ਦਿੰਦੀ ਹੈ, ਉਵੇਂ ਹੀ ਫੀਲ ਆਉਂਦੀ ਹੈ ਇਸ ਚੀਜ਼ ਦੀ ਵੀ ਜਿਵੇਂ ਨਾ ਰੂੰ ਦੇ ਜਿਹੜੇ ਫੁੱਲ ਨੇ ਉਹ ਆਪਣੇ ਉੱਪਰ ਪੈ ਰਹੇ ਨੇ। ਤੇ ਮੈਂ ਬਣਾਉਣ ਲੱਗੀ ਸੀ ਰੈਸਪੀ ਤੇ ਮੈਂ ਸੋਚਿਆ ਕਿ ਤੁਹਾਨੂੰ ਨਾ ਪਹਿਲਾਂ ਬਾਹਰ ਦਾ ਵੈਦਰ ਵਿਖਾ ਦਾਂ ਕਿ ਸਾਡਾ ਵੈਦਰ ਕਿੰਨਾ ਵਧੀਆ ਹੋ ਗਿਆ ਬਾਹਰ। ਬਾਹਰ ਪੈ ਰਹੀ ਹੈ ਸਨੋ ਤੇ ਠੰਡੇ ਠੰਡੇ ਮੌਸਮ 'ਚ ਨਾ ਕੁਝ ਗਰਮ ਗਰਮ ਖਾਣ ਨੂੰ ਦਿਲ ਕਰ ਰਿਹਾ ਸੀਗਾ, ਤੇ ਹੁਣ ਜੇ ਕੁਝ ਬਾਹਰੋਂ ਵੀ ਲੈ ਕੇ ਆਉਣਾ ਤਾਂ ਫਿਰ ਸਰੀ ਜਾਣਾ ਪੈਣਾ। ਸੋ ਮੈਂ ਨਾ ਬ੍ਰੈਡ ਪਏ ਸੀਗੇ ਮੇਰੇ ਕੋਲੇ ਤੇ ਮੈਂ ਸੋਚਿਆ ਕਿ ਮੈਂ ਨਾ ਉਹਨਾਂ ਦੇ ਬ੍ਰੈਡ ਦੇ ਗੁਲਾਬ ਜਾਮੁਨ ਬਣਾ ਲਾਂ, ਸੌਖੇ ਹੀ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਸੋ ਮੈਂ ਦੇਖਿਆ ਤਾਂ ਸਾਰਾ ਸਮਾਨ ਹੀ ਪਿਆ ਹੋਇਆ ਸੀਗਾ, ਮੈਂ ਕਿਹਾ ਚਲੋ ਬਾਹਰ ਸਨੋ ਪੈ ਰਹੀ ਹੈ ਤਾਂ ਆਪਾਂ ਅੰਦਰ ਗਰਮ ਗਰਮ ਗੁਲਾਬ ਜਾਮੁਨ ਦੀ ਰੈਸਪੀ ਨਾਲੇ ਤਾਂ ਸ਼ੂਟ ਕਰ ਲਈਏ ਤੇ ਨਾਲੇ ਮੈਂ ਕਿਹਾ ਵੀ ਮਤਲਬ ਆਪਾਂ ਆਪਣੇ ਲਈ ਬਣਾ ਲਈਏ। ਸੋ ਹੁਣ ਮੈਂ ਨਾ ਚਾਸ਼ਨੀ ਲਈ ਲੈ ਲਈ ਹੈ ਇੱਕ ਮਤਲਬ ਕੌਲੀ ਭਰ ਕੇ ਖੰਡ, ਤੇ ਮੈਂ ਲੈ ਲਏ ਨੇ ਗੁਲਾਬ ਜਾਮੁਨ ਬਣਾਉਣ ਲਈ ਮੈਂ ਲਿਆ ਬ੍ਰੈਡ, ਦੁੱਧ ਤੇ ਨਾਲ ਮੈਂ ਲਏ ਨੇ ਇਲਾਚੀ, ਹੈ ਨਾ। ਹੁਣ ਆਪਾਂ ਨਾ ਜਿਹੜਾ ਖੰਡ ਹੈ ਉਹ ਆਪਾਂ ਪੈਨ ਦੇ ਵਿੱਚ ਪਾ ਦਾਂਗੇ ਤੇ ਪੈਨ ਨੂੰ ਕਰ ਦਾਂਗੇ ਹੀਟ ਅਪ, ਤੇ ਇਹਦੇ ਵਿੱਚ ਨਾ ਆਪਾਂ ਇੱਕ ਕੌਲੀ ਹੀ ਪਾਣੀ ਪਾਵਾਂਗੇ। ਸੋ ਹੁਣ ਆਪਾਂ ਖੰਡ ਦੇ ਵਿੱਚ ਪਾ ਦਿਆਂਗੇ ਪਾਣੀ ਚਾਸ਼ਨੀ ਬਣਾਉਣ ਲਈ, ਤੇ ਇੱਕ ਕੌਲੀ ਖੰਡ ਹੈ ਤਾਂ ਇੱਕ ਕੌਲੀ ਹੀ ਪਾਣੀ ਪਾਉਣਾ, ਜ਼ਿਆਦਾ ਨਹੀਂ ਪਾਉਣਾ ਹੈਗਾ, ਕਿਉਂਕਿ ਇੱਕ ਹੋਰ ਹੈ ਜਿਹੜੀ ਨਾ ਇਹ ਵਾਲੀ ਖੰਡ ਹੈ ਬਹੁਤ ਬਰੀਕ ਖੰਡ ਹੈ, ਤੇ ਇਹ ਕੋਸਕੋ ਵਾਲੀ ਖੰਡ ਹੈ ਜਿਹੜੀ ਕੋਸਕੋ ਤੇ ਆਉਂਦੀ ਹੁੰਦੀ ਹੈ। ਜਿਹੜੀ ਆਪਣੀ ਇੰਡੀਅਨ ਖੰਡ ਹੁੰਦੀ ਹੈ ਨਾ ਮੋਟੇ ਵਾਲੀ, ਉਹਦੇ ਵਿੱਚ ਮਿੱਠਾ ਜ਼ਿਆਦਾ ਹੁੰਦਾ, ਇਹਦੇ ਵਿੱਚ ਮਿੱਠਾ ਘੱਟ ਹੁੰਦਾ। ਸੋ ਇਹਦੀ ਰੇਸ਼ੋ ਇਹੀ ਹੈ ਕਿ ਇੱਕ ਕੌਲੀ ਪਾਣੀ ਤਾਂ ਇੱਕ ਕੌਲੀ ਖੰਡ। ਜੇ ਆਪਾਂ ਉਹ ਮੋਟੀ ਖੰਡ ਯੂਜ਼ ਕਰਨੇ ਨਾ ਫਿਰ ਉਹਦੇ ਵਿੱਚ ਡਬਲ ਪਾਣੀ ਪੈ ਜਾਂਦਾ। ਸੋ ਮੈਂ ਇਹਦੇ ਵਿੱਚ ਇੱਕ ਕੌਲੀ ਖੰਡ ਦੇ ਵਿੱਚ ਇੱਕ ਕੌਲੀ ਹੀ ਪਾਣੀ ਪਾਇਆ। ਸੋ ਹੁਣ ਆਪਾਂ ਇਹਨੂੰ ਸਿਮ ਤੇ ਰੱਖ ਦੇਵਾਂਗੇ ਤਾਂ ਕਿ ਆਪਣੀ ਚਾਸ਼ਨੀ ਹੌਲੀ ਹੌਲੀ ਬਣਦੀ ਰਹੇ। ਬਾਕੀ ਹੁਣ ਆਪਾਂ ਪ੍ਰਿਪਰੇਸ਼ਨ ਕਰਨੀ ਆ ਬਾਲਸ ਬਣਾਉਣ ਦੀ, ਗੁਲਾਬ ਜਾਮੁਨ ਦੇ ਜਿਹੜੇ ਬਾਲਸ ਹੁੰਦੇ ਨੇ। ਸੋ ਹੁਣ ਆਪਾਂ ਨਾਲ ਦੀ ਨਾਲ ਤੋੜ ਕੇ ਆ ਦੇਖੋ ਦੋ ਲਾਚੀਆਂ ਨਾ ਇਹਦੇ ਵਿੱਚ ਹੀ ਪਾ ਦਿੱਤੀਆਂ ਨੇ ਤਾਂ ਕਿ ਇਹ ਨਾ ਜਿਵੇਂ ਜਿਵੇਂ ਬਣੇਗੇ ਉਵੇਂ ਵੀ ਲਾਚੀਆਂ ਦਾ ਫਲੇਵਰ ਬੜਾ ਵਧੀਆ ਆਏਗਾ। ਤੇ ਇਹ ਤੁਸੀਂ ਮਤਲਬ ਇਹਦੇ 'ਚ ਕੇਸਰ ਵੀ ਪਾ ਸਕਦੇ ਹੋ, ਮੈਂ ਥੋੜੀ ਦੇਰ ਨੂੰ ਪਾਉਂਗੀ ਇਹਦੇ ਵਿੱਚ, ਉਹਦੇ ਨਾਲ ਵੀ ਇਹਦਾ ਕਲਰ ਬੜਾ ਸੋਹਣਾ ਆ ਜਾਏਗਾ। ਸੋ ਹੁਣ ਆਪਾਂ ਚਾਸ਼ਨੀ ਨੂੰ ਸਲੋ ਫਲੇਮ ਤੇ ਬਣਨ ਦਿੰਨੇ ਆ ਤੇ ਉਧਰ ਆਪਾਂ ਪ੍ਰਿਪਰੇਸ਼ਨ ਕਰਨੇ ਆ ਆਪਣੇ ਜਿਹੜੇ ਗੁਲਾਬ ਜਾਮਨ ਵਾਲੇ ਬਾਲਸ ਨੇ ਉਹਨਾਂ ਦੀ। ਹੁਣ ਨਾ ਮੇਰੇ ਕੋਲ ਆਹ ਮਿਲਕ ਵਾਲੇ ਬ੍ਰੈਡ ਪਏ ਸੀ, ਇੱਥੋਂ ਸੁਪਰ ਸਟੋਰ ਤੋਂ ਮਿਲਦੇ ਨੇ, ਮੈਂ ਇਹਨਾਂ ਦੇ ਬਣਾ ਰਹੀ ਹਾਂ। ਤੁਸੀਂ ਸਿੰਪਲ, ਜੇ ਤੁਹਾਡੇ ਕੋਲ ਵਾਈਟ ਕਲਰ ਵਾਲੇ ਸਿੰਪਲ ਬ੍ਰੈਡ ਨੇ ਨਾ, ਤੁਸੀਂ ਉਹਨਾਂ ਦੇ ਵੀ ਬਣਾ ਸਕਦੇ ਹੋ। ਉਹਨਾਂ ਦਾ ਜਿਹੜਾ ਬਰਾਊਨ ਪਾਰਟ ਹੈ ਨਾ, ਇਹ ਉਤਾਰ ਦਿਓ ਕਿਉਂਕਿ ਇਹ ਹਾਰਡ ਹੁੰਦਾ ਉਹਨਾਂ ਦਾ, ਹੈ ਨਾ। ਸੋ ਹੁਣ ਆਪਾਂ ਨਾ ਇਹਨੂੰ ਐਵੇਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਬ੍ਰੈਡ ਨੂੰ ਨਾ, ਇਹ ਹੱਥ ਨਾਲ ਹੀ ਹੋ ਜਾਣਗੇ, ਕੋਈ ਮਤਲਬ ਬੜੇ ਸੌਫਟ ਜਿਹੇ ਨੇ, ਇਹਨਾਂ ਨੂੰ ਕਰਨ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਸੋ ਹੁਣ ਆਪਾਂ ਇਹਨਾਂ ਨੂੰ ਕ੍ਰਸ਼ ਕਰ ਲੈਂਦੇ ਆ। ਹੁਣ ਦੇਖੋ ਆਪਾਂ ਇਹਨਾਂ ਨੂੰ ਜਮਾ ਕ੍ਰਸ਼ ਕਰ ਲਿਆ ਐਨ ਬਿਲਕੁਲ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜਾ ਥੋੜਾ ਦੁੱਧ ਪਾ ਕੇ ਤੇ ਇਹਨੂੰ ਨਾ ਡੋ ਬਣਾ ਲੈਣਾ ਹੈ, ਇਹਨੂੰ ਗੁੰਨ ਲੈਣਾ ਥੋੜਾ ਥੋੜਾ ਦੁੱਧ ਪਾ ਕੇ ਨਾ। ਆਹ ਦੇਖੋ ਆਪਾਂ ਨਾ ਇਹਦੇ ਵਿੱਚ ਥੋੜਾ ਜਿਹਾ ਦੁੱਧ ਪਾਵਾਂਗੇ ਤੇ ਇਹਨੂੰ ਜਮਾ ਐਨ ਪ੍ਰੋਪਰ ਨਾ ਇਹਨੂੰ ਗੁੰਨ ਲਾਂਗੇ। ਤੇ ਤੁਸੀਂ ਨਾ ਦੁੱਧ ਇੱਕੋਦਮ ਨਹੀਂ ਪਾਉਣਾ ਤਾਂ ਕਿ ਇਹ ਪਤਲਾ ਨਾ ਹੋ ਜੇ। ਤੇ ਬ੍ਰੈਡ ਤਾਂ ਵੈਸੇ ਹੀ ਨਰਮ ਹੁੰਦੇ ਨੇ, ਥੋੜੇ ਜਿਹੇ ਦੁੱਧ 'ਚ ਹੀ ਆ ਦੇਖੋ ਇਹਨਾਂ ਨੇ ਬਾਈਂਡ ਹੋ ਜਾਣਾ। ਸੋ ਇਹਨੂੰ ਨਾ ਚੰਗੀ ਤਰ੍ਹਾਂ ਦੇਖੋ ਐਵੇਂ ਕਰਕੇ ਮੈਸ਼ ਕਰ ਕਰਕੇ ਨਾ ਤੁਸੀਂ ਚੰਗੀ ਤਰ੍ਹਾਂ ਇਹਨੂੰ ਐਵੇਂ ਡੋ ਬਣਾ ਲੈਣਾ। ਆ ਦੇਖੋ ਮੇਰਾ ਬੜਾ ਵਧੀਆ ਐਵੇਂ ਕਰਕੇ ਇਹਦੇ 'ਚ ਮਾੜਾ ਜਿਹਾ ਦੁੱਧ ਹੋਰ ਜਾਣਾ, ਜ਼ਿਆਦਾ ਨਹੀਂ ਜਾਣਾ, ਤਾਂ ਕਿ ਇਹ ਥੋੜਾ ਜਿਹਾ ਸੌਫਟ ਹੋ ਜਾਣ, ਮਤਲਬ ਕਿ ਇਹ ਹਾਰਡ ਨਾ ਰਹਿਣ, ਕਿਉਂਕਿ ਜੇ ਇਹ ਹਾਰਡ ਹੋਊਗਾ ਨਾ ਤੁਹਾਡਾ ਆ ਡੋ, ਤਾਂ ਫਿਰ ਜਿਹੜੇ ਗੁਲਾਬ ਜਾਮੁਨ ਜਿਹੜੇ ਤੁਸੀਂ ਬਾਲ ਬਣਾਓਗੇ ਉਹ ਮਤਲਬ ਸੌਫਟ ਨਹੀਂ ਬਣਨੇ ਹੈਗੇ ਅੰਦਰੋਂ, ਬਿਲਕੁਲ ਉਹ ਨਾ ਹਾਰਡ ਹਾਰਡ ਹੋ ਜਾਣਗੇ। ਸੋ ਤੁਸੀਂ ਮੇਕ ਸ਼ੋਰ ਕਰੋ ਕਿ ਇਹ ਤੁਹਾਡਾ ਬਿਲਕੁਲ ਹੀ ਸੌਫਟ ਸੌਫਟ ਜਿਹਾ ਡੋ ਬਣੇ ਤਾਂ ਕਿ ਤੁਹਾਡੇ ਜਿਹੜੇ ਬਾਲ ਨੇ ਨਾ ਉਹ ਸੌਫਟ ਬਣਨ। ਸੋ ਹੁਣ ਆਪਾਂ ਬਣਾ ਲੈਂਦੇ ਹਾਂ ਇਹਦਾ ਡੋ। ਸੋ ਦੇਖੋ ਮੇਰਾ ਡੋ ਬਣ ਕੇ ਰੈਡੀ ਹੋ ਗਿਆ। ਹੁਣ ਮੈਂ ਨਾ ਹੱਥ ਨੂੰ ਘਿਓ ਲਾ ਲਿਆ ਤੇ ਇੱਕ ਵਾਰੀ ਇਹਨੂੰ ਚੰਗੀ ਤਰ੍ਹਾਂ ਘਿਓ ਨਾਲ ਨਾ ਲਾ ਕੇ ਤੇ ਇਹਨੂੰ ਸਾਈਡ ਤੇ ਦਸ ਕੁ ਮਿੰਟ ਲਈ ਰੱਖ ਦੇਵਾਂਗੇ ਤਾਂ ਕਿ ਨਾ ਆਪਣਾ ਬਿਲਕੁਲ ਸੌਫਟ ਸੌਫਟ ਜਿਹਾ ਡੋ ਰੈਸਟ ਬਣ ਜਾਵੇ ਰੈਸਟ ਕਰਨ ਤੋਂ ਬਾਅਦ, ਹੈ ਨਾ। ਤੇ ਉਧਰ ਆਪਾਂ ਆਪਣੀ ਚਾਸ਼ਨੀ ਵੀ ਦੇਖ ਲੈਂਦੇ ਹਾਂ। ਦੇਖੋ ਮੇਰੀ ਚਾਸ਼ਨੀ ਵੀ ਐਨ ਬਿਲਕੁਲ ਬੋਇਲ ਹੋ ਰਹੀ ਹੈ। ਇਹਨੂੰ ਨਾ ਆਪਾਂ ਇੱਕ ਤਾਰ ਤੱਕ ਗਾੜੀ ਕਰਨਾ ਹੈ। ਜਦੋਂ ਆਪਾਂ ਐਵੇਂ ਇਹਨੂੰ ਟੱਚ ਕਰੀਏ ਨਾ ਤੇ ਇੱਕ ਤਾਰ ਬਣਨੀ ਚਾਹੀਦੀ ਹੈ, ਹੈ ਨਾ, ਓਨਾ ਗਾੜਾ ਕਰਨਾ ਆਪਾਂ ਇਹਨੂੰ। ਹਲੇ ਤਾਂ ਇਹ ਬਹੁਤ ਲਿਕਵਿਡ ਹੀ ਹੈ। ਸੋ ਹੁਣ ਆਪਾਂ ਵੇਟ ਕਰਨੇ ਆ ਤੇ ਉਧਰ ਆਪਾਂ ਜਿਹੜਾ ਡੋ ਬਣਾਇਆ ਇਹਨੂੰ ਰੈਸਟ ਕਰਵਾਉਂਦੇ ਆ। ਆਪਾਂ ਗੁਲਾਬ ਜਾਮਨਾਂ ਦੇ ਵਿੱਚ ਪਾਉਣ ਨੂੰ ਨਾ ਬਦਾਮ ਲੈ ਲੈਣੇ ਤੇ ਬਦਾਮ ਨੂੰ ਨਾ ਆਪਾਂ ਐਵੇਂ ਕਰਕੇ ਕੁੱਟ ਲਾਂਗੇ ਤਾਂ ਕਿ ਇਹ ਬਰੀਕ ਹੋ ਜਾਣ। ਐਵੇਂ ਕਰਕੇ ਨਾ ਇਹਦੇ ਵਿੱਚ ਇਹਦੇ ਵਿੱਚ ਕੁੱਟਣਾ ਮੈਨੂੰ ਬੜਾ ਸੌਖਾ ਲੱਗਦਾ। ਤੁਸੀਂ ਕਿ ਮੋਟੇ ਕੁੱਟਣੇ ਨੇ ਪਰ ਬਰੀਕ ਕੁੱਟਣੇ ਨੇ, ਉਹ ਤੁਸੀਂ ਆਪਦੇ ਹਿਸਾਬ ਨਾਲ ਦੇਖੋ। ਐਨ ਮਿੰਟ 'ਚ ਆ ਦੇਖੋ ਬਦਾਮ ਐਵੇਂ ਕੁੱਟ ਕੇ ਤੇ ਰੈਡੀ ਹੋ ਜਾਣਗੇ। ਤੇ ਨਾਲ ਹੀ ਮੈਂ ਲੈ ਲਿਆ ਦੇਖੋ ਕਿਸ਼ਮਿਸ਼। ਤੇ ਇੱਕ ਤੁਸੀਂ ਦੇਖਿਆ ਜਦੋਂ ਆਪਾਂ ਹਲਵਾਈ ਮਤਲਬ ਕਿ ਬਣਾਉਂਦੇ ਨੇ ਨਾ ਗੁਲਾਬ ਜਾਮੁਨ, ਜੇ ਤੁਸੀਂ ਕਦੀ ਘਰੇ ਦੇਖੇ ਹੋਣ, ਜਿਵੇਂ ਵਿਆਹਾਂ ਸ਼ਾਦੀਆਂ ਤੇ ਲੱਗਦੇ ਨੇ, ਤਾਂ ਉਹ ਜ਼ਰੂਰ ਪਾਉਂਦੇ ਨੇ ਵਿੱਚ ਕਿਸ਼ਮਿਸ਼ ਤੇ ਕੀ ਕਹਿੰਦੇ ਨੇ ਬਦਾਮ। ਉਹਨਾਂ ਨਾਲ ਨਾ ਬੜਾ ਵਧੀਆ ਵੀ ਮਤਲਬ ਗੁਲਾਬ ਜਾਮੁਨ ਦਾ ਟੇਸਟ ਹੁੰਦਾ। ਸੋ ਹੁਣ ਆਪਾਂ ਐਵੇਂ ਕਰਕੇ ਬਦਾਮ ਕੁੱਟ ਲਏ ਨੇ ਤੇ ਹੁਣ ਆਪਾਂ ਆਪਣੇ ਬਾਲਸ ਦਾ ਡੋ ਦੇਖਦੇ ਆ ਕਿ ਉਹ ਰੈਡੀ ਹੋਇਆ ਕਿ ਨਹੀਂ। ਤੇ ਇੱਧਰ ਦੇਖੋ, ਆਪਣੀ ਚਾਸ਼ਨੀ ਵੀ ਬਣ ਕੇ ਤਿਆਰ ਹੋਣ ਵਾਲੀ ਹੈ। ਸੋ ਹੁਣ ਆਪਾਂ ਸਾਰਿਆਂ ਪਾਸੇ ਹੀ ਧਿਆਨ ਰੱਖਣਾ, ਜੇ ਇੱਕ ਚੀਜ਼ ਦੇ ਪਾਸੇ ਵੀ ਧਿਆਨ ਇੱਧਰ ਉੱਧਰ ਹੋਇਆ ਨਾ, ਤਾਂ ਆਪਣੀ ਡਿਸ਼ ਖਰਾਬ ਹੋ ਜਾਣੀ ਹੈ। ਆਪਣੀ ਨਾ ਚਾਸ਼ਨੀ ਬਣ ਕੇ ਵੀ ਰੈਡੀ ਹੋ ਗਈ ਹੈ, ਹਨਾ? ਤੇ ਹੁਣ ਮੈਂ ਇਹਦੇ ਵਿੱਚ ਆ ਦੇਖੋ ਕੇਸਰ ਦੀਆਂ ਸਟ੍ਰੈਂਡ ਪਾ ਦਿਆਂਗੀ। ਤੇ ਚਾਸ਼ਨੀ ਨਾ ਹਲੇ ਗਰਮ ਹੀ ਹੈ, ਉਹ ਗਰਮ ਨਾਲ ਨਾ ਕੇਸਰ ਆਪਦਾ ਰੰਗ ਆਪੇ ਹੀ ਛੱਡ ਜਾਊਗਾ। ਤੇ ਹੁਣ ਆਪਾਂ ਬਣਾ ਲੈਂਦੇ ਹਾਂ ਆਪਣੇ ਗੁਲਾਬ ਜਾਮੁਨ ਦੇ ਬਾਲਸ ਤੇ ਫਿਰ ਆਪਾਂ ਫਰਾਈ ਕਰਨੇ ਆ ਉਹਨਾਂ ਨੂੰ। ਸੋ ਹੁਣ ਆਪਣਾ ਨਾ ਜਿਹੜਾ ਡੋ ਉਹ ਇੰਨਾ ਸੌਫਟ ਹੋ ਗਿਆ ਨਾ, ਹੱਥ ਲਾਇਆ ਪਤਾ ਲੱਗਦਾ ਕਿ ਬਹੁਤ ਸੌਫਟ ਹੈ। ਸੋ ਹੁਣ ਆਪਾਂ ਇਹਦੇ ਬਣਾ ਲਾਂਗੇ ਬਾਲਸ। ਤੇ ਆਪਾਂ ਨਾ ਐਵੇਂ ਕਰਕੇ ਹੁਣ ਆਪਾਂ ਇੱਕ ਹੱਥ ਤੇ ਲੈ ਲੈਣਾ, ਐਵੇਂ ਘਿਓ ਲਾ ਲੈਣਾ, ਤਾਂ ਕਿ ਜਿਹੜੇ ਮਤਲਬ ਬਾਲ ਨੇ ਆਪਣੇ ਹੱਥ ਨੂੰ ਚਿਪਕ ਚਿਪਕਣ ਨਾ। ਤੇ ਤੁਸੀਂ ਨਾਰਮਲ ਐਵੇਂ ਨਾਰਮਲ ਸਾਈਜ਼ ਦੇ ਹੀ ਬਣਾਇਓ, ਜ਼ਿਆਦਾ ਵੀ ਮਤਲਬ ਵੱਡੇ ਨਹੀਂ ਬਣਾਇਓ, ਠੀਕ ਠੀਕ ਜੇ ਸਾਈਜ਼ ਦੇ ਹੋਣ। ਤੇ ਹੁਣ ਇਹਦੇ ਵਿੱਚ ਨਾ ਜਿਹੜਾ ਆਪਾਂ ਐਵੇਂ ਕਰਕੇ ਬਦਾਮ ਪੀਸ ਕੇ ਰੱਖੇ ਸੀਗੇ, ਹਨਾ, ਤੇ ਨਾਲ ਹੀ ਇਹਦੇ ਵਿੱਚ ਨਾ ਇੱਕ ਆਪਾਂ ਇਹਦੇ ਵਿੱਚ ਕਿਸ਼ਮਿਸ਼ ਪਾ ਦੇਣਾ ਇੱਕ, ਹਨਾ, ਐਵੇਂ ਕਰਕੇ। ਸੋ ਹੁਣ ਆਪਾਂ ਇਹਨੂੰ ਐਵੇਂ ਕਰਕੇ ਆਰਾਮ ਨਾਲ ਫੋਲਡ ਕਰ ਲੈਣਾ ਤੇ ਬਸ ਤੁਸੀਂ ਮੇਕ ਸ਼ੋਰ ਕਰਿਓ ਕਿ ਕੋਈ ਕਰੈਕ ਨਾ ਆਵੇ ਇਹਦੇ ਵਿੱਚ, ਹਨਾ। ਤੇ ਇਹਨੂੰ ਚੰਗੀ ਤਰ੍ਹਾਂ ਸਮੂਥ ਕਰ ਲੈਣਾ ਐਵੇਂ, ਬਿਲਕੁਲ ਐਵੇਂ। ਆ ਦੇਖੋ, ਐਵੇਂ ਬਿਲਕੁਲ ਸਮੂਥ ਕਰ ਲੈਣਾ, ਇਹਦੇ ਤੇ ਕੋਈ ਵੀ ਕਰੈਕ ਨਹੀਂ ਆਉਣਾ ਚਾਹੀਦਾ ਹੈਗਾ। ਐਨ ਬਿਲਕੁਲ ਤੁਹਾਡੇ ਕੋਲ ਜਿਹੜੇ ਬਾਲਸ ਨੇ ਨਾ ਇਹ ਵਾਲੇ, ਇਹ ਬਿਲਕੁਲ ਮਤਲਬ ਸੌਫਟ ਐਨ ਜਮਾ ਪਲੇਨ ਹੋਣੇ ਚਾਹੀਦੇ ਨੇ। ਆ ਦੇਖੋ ਐਵੇਂ, ਤੇ ਐਵੇਂ ਹੀ ਆਪਾਂ ਸਾਰੇ ਬਣਾ ਲਾਂਗੇ। ਸੋ ਹੁਣ ਆਪਾਂ ਨਾ ਬਣਾ ਲਏ ਸੀ ਸਾਰੇ ਬਾਲ, ਹਨਾ? ਤੇ ਹੁਣ ਆਪਾਂ ਇੱਧਰ ਗਰਮ ਕਰ ਲਿਆ ਘਿਓ। ਤੇ ਤੁਸੀਂ ਮਤਲਬ ਫਰਾਈ ਕਰਨ ਲਈ ਤੇਲ ਵੀ ਲੈ ਸਕਦੇ ਹੋ, ਘਿਓ ਵੀ ਲੈ ਸਕਦੇ ਹੋ, ਜੋ ਤੁਹਾਡੀ ਇੱਛਾ। ਮੈਂ ਘਿਓ ਲਿਆ। ਸੋ ਹੁਣ ਇਹਨੂੰ ਨਾ ਮੈਂ ਮੀਡੀਅਮ ਫਲੇਮ ਤੇ ਰੱਖ ਕੇ ਗਰਮ ਕਰ ਰਹੀ ਹਾਂ। ਇਹ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਨਾ ਹੀ ਥੋੜਾ ਗਰਮ ਹੋਣਾ ਚਾਹੀਦਾ, ਮੀਡੀਅਮ ਗਰਮ ਹੋਣਾ ਚਾਹੀਦਾ, ਤਾਂ ਕਿ ਜਿਹੜੇ ਆਪਣੇ ਉਹ ਬਾਲ ਜਦੋਂ ਆਪਾਂ ਫਰਾਈ ਕਰੀਏ ਨਾ, ਇਕੁਅਲੀ ਫਰਾਈ ਹੋਣ। ਇਹ ਨਾ ਹੋਣ ਕਿ ਬਾਹਰੋਂ ਉਹ ਬਿਲਕੁਲ ਐਨ ਜਮਾ ਮਤਲਬ ਬਰਾਊਨ ਹੋ ਜਾਣ, ਡਾਰਕ ਬਰਾਊਨ ਹੋ ਜਾਣ, ਸੜ ਜਾਣ ਤੇ ਅੰਦਰੋਂ ਕੱਚੇ ਰਹਿ ਜਾਣ। ਸੋ ਆਪਾਂ ਇਹਨੂੰ ਨਾ ਮੀਡੀਅਮ ਹੌਟ ਕਰਨਾ ਹੈ। ਸੋ ਹੁਣ ਆਪ ਹੁਣ ਆਪਾਂ ਕਰਨੇ ਆ ਵੇਟ ਤੇਲ ਘਿਓ ਗਰਮ ਹੋਣ ਦੀ, ਤੇ ਫਿਰ ਆਪਾਂ ਜਿਹੜੇ ਬਾਲ ਨੇ ਨਾ ਇਹਨਾਂ ਨੂੰ ਇਹਦੇ ਵਿੱਚ ਪਾ ਕੇ ਫਰਾਈ ਕਰਾਂਗੇ। ਹੁਣ ਨਾ ਆਪਣਾ ਆਇਲ ਹੋ ਗਿਆ ਗਰਮ। ਆਇਲ ਨੂੰ ਚੈੱਕ ਕਰਨ ਲਈ ਨਾ ਇੱਕ ਹੋਰ ਚੀਜ਼ ਹੈ, ਜਿਵੇਂ ਮੈਂ ਥੋੜਾ ਜਿਹਾ ਇਹਦੇ ਵਿੱਚ ਪਾਰਟ ਪਾ ਕੇ ਵੇਖ ਲਿਆ ਉਹ ਤੋੜ ਕੇ ਆਟੇ ਦਾ ਵੀ ਨਾ, ਉਹ ਵੀ ਜੇ ਤਾਂ ਉਹ ਐਵੇਂ ਉੱਪਰ ਆ ਜਾਵੇ ਫਿਰ ਤਾਂ ਸਮਝੋ ਕਿ ਤੁਹਾਡਾ ਤੇਲ ਗਰਮ ਹੈ, ਜੇ ਉਹ ਨੀਚੇ ਰਹਿ ਜਾਏ ਫਿਰ ਤੁਹਾਡਾ ਤੇਲ ਪ੍ਰੋਪਰ ਗਰਮ ਨਹੀਂ ਹੈਗਾ, ਹਨਾ। ਤੇ ਇੱਕ ਤੁਸੀਂ ਕੋਈ ਵੀ ਵੁਡਨ ਵੀ ਮਤਲਬ ਦੂਜਾ ਤਰੀਕਾ ਇਹ ਹੈ ਕਿ ਤੁਸੀਂ ਕੋਈ ਵੀ ਵੁਡਨ ਉਹ ਲੈ ਕੇ ਨਾ ਸਪੈਚੂਲਾ ਤੇ ਉਹਨੂੰ ਇਹਦੇ ਵਿੱਚ ਡਿਪ ਕਰਕੇ ਦੇਖੋ, ਜੇ ਤਾਂ ਉਹਦੇ 'ਚ ਬਬਲ ਆਉਣ ਲੱਗ ਗਏ ਤਾਂ ਤੁਹਾਡਾ ਆਇਲ ਗਰਮ ਹੈ, ਜੇ ਨਹੀਂ ਤਾਂ ਫਿਰ ਉਹ ਠੰਡਾ। ਸੋ ਹੁਣ ਆਪਣਾ ਤੇ ਆਪਣਾ ਜਿਹੜਾ ਘਿਓ ਹੈ ਨਾ ਉਹ ਗਰਮ ਹੋ ਗਿਆ, ਤੇ ਹੁਣ ਆਪਾਂ ਵਾਰੀ-ਵਾਰੀ ਇਹਦੇ ਵਿੱਚ ਨਾ ਬਾਲਸ ਪਾ ਦਿਆਂਗੇ, ਹਨਾ। ਤੇ ਇੱਕ ਗੱਲ ਹੋਰ ਹੈ, ਜਿਵੇਂ ਇੱਥੇ ਨਾ ਸਾਰੇ ਭਾਂਡੇ ਐਵੇਂ ਫਲੈਟ ਹੀ ਹੁੰਦੇ ਨੇ ਤਾਂ ਬੜਾ ਔਖਾ ਹੋ ਜਾਂਦਾ।
ਕਿ ਵੀ ਇਹਨੂੰ ਨਾ ਵੀ ਮਤਲਬ ਚੀਜ਼ ਵੀ ਜਿਵੇਂ ਥੋੜੀ ਜਿਹੀ ਥੋੜੀ ਜਿਹੀ ਆਇਲ ਵਿੱਚ ਫਰਾਈ ਵੀ ਨਹੀਂ ਹੁੰਦੇ ਤਾਂ ਆਪਾਂ ਨੂੰ ਜ਼ਿਆਦਾ ਚੀਜ਼ ਪਾਣੀ ਪੈਂਦੀ ਹੈ। ਜਿਵੇਂ ਇੰਡੀਆ ਐਵੇਂ ਨਹੀਂ ਸੀ, ਇੰਡੀਆ ਨਾ ਉਹ ਭਾਂਡੇ ਡੂੰਘੇ ਹੁੰਦੇ ਸੀਗੇ, ਸੋ ਉਹ ਭਾਂਡੇ ਡੂੰਘੇ ਹੋਣ ਨਾਲ ਨਾ ਆਪਾਂ ਥੋੜਾ ਆਇਲ ਨਾਲ ਵੀ ਆਪਾਂ ਜ਼ਿਆਦਾ ਚੀਜ਼ ਬਣਾ ਸਕਦੇ ਸੀਗੇ। ਸੋ ਇੱਥੇ ਉਵੇਂ ਨਹੀਂ ਹੁੰਦਾ। ਹੁਣ ਨਾ ਤੁਸੀਂ ਐਵੇਂ ਹਲਕਾ ਹਲਕਾ ਨਾ ਬਸ ਇਹਨਾਂ ਦੇ ਉੱਤੇ ਐਵੇਂ ਆਇਲ ਪਾਈ ਜਾਣਾ ਤਾਂ ਕਿ ਪ੍ਰੋਪਰ ਨੀਚੋਂ ਵੀ ਇਹਨਾਂ ਨੂੰ ਹੀਟ ਮਿਲੇ ਤੇ ਉੱਪਰੋਂ ਵੀ, ਕਿਉਂਕਿ ਇਹ ਵੀ ਮਤਲਬ ਉਹ ਦੂਜਾ ਡੂੰਘਾ ਭਾਂਡਾ ਤਾਂ ਹੈ ਨਹੀਂ ਨਾ ਕਿ ਇਹ ਸਾਰੇ ਵਿੱਚ ਹੀ ਡਿਪ ਹੋ ਜਾਣਗੇ। ਸੋ ਹੁਣ ਆਪਾਂ ਹਲਕਾ ਹਲਕੇ ਹਲਕੇ ਹੱਥਾਂ ਨਾਲ ਨਾ ਇਹਨਾਂ ਉੱਤੇ ਐਵੇਂ ਆਇਲ ਪਾਈ ਜਾਂਦੇ ਆ ਤੇ ਇੱਕ ਟਾਈਮ ਤੇ ਆ ਕੇ ਇਹਨਾਂ ਉੱਤੇ ਨਾ ਇੱਕ ਕਵਰ ਜਿਹਾ ਬਣ ਜਾਊਗਾ ਤੇ ਫਿਰ ਆਪਾਂ ਇਹਨਾਂ ਨੂੰ ਫਲਿੱਪ ਕਰ ਦੇਵਾਂਗੇ। ਆ ਦੇਖੋ, ਐਵੇਂ ਕਰਕੇ ਨਾ। ਇੱਕ ਹੋਰ ਕੰਮ ਕੀਤਾ, ਮੈਂ ਪੈਨ ਨੂੰ ਐਵੇਂ ਨਾ ਥੋੜਾ ਜਿਹਾ ਵਿੰਗਾ ਕਰ ਲਿਆ ਤਾਂ ਕਿ ਆਇਲ ਇੱਕ ਜਗ੍ਹਾ ਤੇ ਇਕੱਠਾ ਹੋ ਗਿਆ ਤੇ ਸਾਰੇ ਬਾਲਸ ਵੀ ਇੱਕ ਜਗ੍ਹਾ ਤੇ ਆ ਗਏ ਤੇ ਇਹ ਪ੍ਰੋਪਰ ਹੁਣ ਸਾਰੇ ਇੱਕ ਸਾਈਡ ਸਾਰੀਆਂ ਸਾਈਡਾਂ ਤੋਂ ਪ੍ਰੋਪਰ ਕੁੱਕ ਹੋ ਜਾਣਗੇ। ਜੇ ਤੁਸੀਂ ਵੀ ਐਵੇਂ ਕਰਨੇ ਹੋ ਤਾਂ ਥੋੜਾ ਪਲੀਜ਼ ਕੇਅਰਫੁਲ ਹੋ ਕੇ ਕਰਿਓ, ਕਿਉਂਕਿ ਵੀ ਮਤਲਬ ਇਹ ਹੈ ਕਿ ਤੇਲ ਗਰਮ ਹੈ ਤੇ ਉੱਤੇ ਨਾ ਪੈ ਜਾਵੇ। ਸੋ ਹੁਣ ਆਪਾਂ ਵੇਟ ਕਰਨੀ ਇਹਨਾਂ ਨੂੰ ਫਰਾਈ ਕਰਨ ਦੀ। ਤਾਂ ਹੁਣ ਆਪਾਂ ਨਾ ਦੇਖੋ, ਆਪਣੇ ਬਾਲਸ ਬੜੇ ਸੋਹਣੇ ਬਣ ਗਏ ਸੀ ਐਂਡ ਮੈਂ ਬਿਲਕੁਲ ਡਾਰਕ ਡਾਰਕ ਇਹਨਾਂ ਨੂੰ ਫਰਾਈ ਕੀਤਾ। ਸੋ ਹੁਣ ਆਪਾਂ ਇਹਨਾਂ ਨੂੰ ਨਾ ਐਵੇਂ ਹੀ ਵੀ ਮਤਲਬ ਚਾਸ਼ਨੀ ਚ ਪਾ ਦੇਣਾ ਗਰਮ ਗਰਮ ਹੀ, ਤਾਂ ਕਿ ਇਹ ਨਾ ਚਾਸ਼ਨੀ ਇਹਦੇ ਅੰਦਰ ਤੱਕ ਇਹਨਾਂ ਦੇ ਚਲੀ ਜਾਵੇ। ਸੋ ਹੁਣ ਆਪਾਂ ਇਹਨਾਂ ਨੂੰ ਨਾ ਇੱਕ ਬਾਲ ਦੇ ਵਿੱਚ ਕੱਢ ਲੈਂਦੇ ਆ। ਆ ਦੇਖੋ, ਐਵੇਂ ਇੱਕ ਬਾਲ ਦੇ ਵਿੱਚ ਮੈਂ ਕੱਢ ਲਾਂਗੀ ਇਹਨਾਂ ਨੂੰ ਤੇ ਬਸ ਇਹਨਾਂ ਨੂੰ ਨਾਲ ਦੀ ਨਾਲ ਜਿਹੜੀ ਚਾਸ਼ਨੀ ਹੈ ਨਾ ਥੋੜੀ ਜਿਹੀ ਵਾਰਮ ਕਰਕੇ ਇਹਨਾਂ ਦੇ ਉੱਤੇ ਪਾ ਦਾਂਗੇ। ਦੇਖਾ, ਜਿਹੜੀ ਚਾਸ਼ਨੀ ਨੂੰ ਮੈਂ ਵਾਰਮ ਕਰਨ ਲੱਗੀ ਆ, ਥੋੜਾ ਜਿਹਾ ਇਹਨੂੰ ਵਾਰਮ ਕਰਕੇ ਤੇ ਬਸ ਫਿਰ ਇਹ ਗੁਲਾਬ ਜਾਮਨ ਦੇ ਉੱਪਰ ਪਾ ਦਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਦੋ ਘੰਟੇ ਲਈ ਢੱਕ ਕੇ ਰੱਖ ਦਾਂਗੇ ਤਾਂ ਕਿ ਜਿਹੜੇ ਗੁਲਾਬ ਜਾਮਨ ਨੇ ਨਾ ਉਹ ਅੰਦਰ ਤੱਕ ਐਨ ਜਮਾ ਰਸ ਪੀ ਜਾਣ, ਐਨ ਜਮਾ ਜਿਹੜੀ ਚਾਸ਼ਨੀ ਹੈ ਨਾ ਉਹ ਅੰਦਰ ਤੱਕ ਇਹਨਾਂ ਦੇ ਚਲੀ ਜਾਵੇ। ਇਹ ਆਪਣੀ ਹੋ ਗਈ ਹੈ ਗਰਮ ਤੇ ਹੁਣ ਆਪਾਂ ਨਾ ਚਾਸ਼ਨੀ ਨੂੰ ਇਹਦੇ ਵਿੱਚ ਪੋਰ ਕਰ ਲਾਂਗੇ, ਐਨ ਜਮਾ ਇਹ ਡਿਪ ਹੋ ਜਾਣਾ ਵਿੱਚ। ਦੇਖੋ, ਇਹਨਾਂ ਉੱਤੇ ਤੈਰ ਗਏ। ਜੇ ਇਹ ਮਤਲਬ ਉੱਪਰ ਨਾ ਤੈਰਦੇ ਨਾ, ਫਿਰ ਇਹ ਵੀ ਮਤਲਬ ਇਹ ਪ੍ਰੋਪਰ ਪੱਕੇ ਨਹੀਂ ਸੀ। ਹੁਣ ਨੇ ਇਹ ਬਿਲਕੁਲ ਅੰਦਰ ਤੱਕਰ, ਮਤਲਬ ਕਿ ਹੁਣ ਇਹ ਅੰਦਰ ਤੱਕਰ ਪੱਕ ਗਏ ਨੇ ਤੇ ਹੁਣ ਆਪਾਂ ਬਸ ਇਹਨੂੰ ਨਾ ਐਵੇਂ ਮਤਲਬ ਗਰਮ ਚਾਸ਼ਨੀ ਦੇ ਵਿੱਚ ਹੀ ਨਾ ਆਪਾਂ ਇਹਨਾਂ ਨੂੰ ਢੱਕ ਕੇ ਤੇ ਕਵਰ ਕਰਕੇ ਤੇ ਰੱਖ ਦਾਂਗੇ ਤੇ ਫਿਰ ਆਪਾਂ ਇਹਨੂੰ ਦੋ ਘੰਟੇ ਬਾਅਦ ਤੁਹਾਨੂੰ ਮੈਂ ਦਿਖਾਉਂਗੀ ਕਿ ਇਹਦਾ ਕੀ ਰਿਜ਼ਲਟ ਆਇਆ। ਸੋ ਆਪਾਂ ਹੁਣ ਇਹਨੂੰ ਇੱਥੇ ਰੱਖ ਦਿੰਨੇ ਆ। ਉਹ ਮੇਰੇ ਤਾਂ ਗੁਲਾਬ ਜਾਮੁਨ ਬਣ ਕੇ ਹੋਏ ਨੇ ਰੈਡੀ, ਖਾਣ 'ਚ ਬਹੁਤ ਸਵਾਦ ਨੇ, ਵਿੱਚੋਂ ਦੋ ਖਾ ਵੀ ਲਏ ਨੇ। ਸੋ ਤੁਸੀਂ ਵੀ ਬਣਾਓ ਤੇ ਜ਼ਰੂਰ ਟਰਾਈ ਕਰੋ। ਤੇ ਹੁਣ ਆਪਾਂ ਇਹਨਾਂ ਨੂੰ ਕਰਨੇ ਆ ਸਰਵ ਗੁਲਾਬ ਜਾਮੁਨਾਂ ਨੂੰ। ਸੋ ਆਪਾਂ ਲੈ ਲਿਆ ਮੈਂ ਦਾ ਬਾਉਲ ਤੇ ਮੈਂ ਨਾ ਇੱਕ ਕੌਲੀ 'ਚ ਪਾ ਕੇ ਗਰਮ ਕਰ ਲਏ ਸੀ ਕਿਉਂਕਿ ਉਹ ਥੋੜੇ ਜਿਹੇ ਠੰਡੇ ਹੋ ਗਏ ਸੀ ਤੇ ਮੈਨੂੰ ਗਰਮ ਗੁਲਾਬ ਜਾਮੁਨ ਖਾਣੇ ਬੜੇ ਵਧੀਆ ਲੱਗਦੇ ਨੇ, ਮੇਰੀ ਫੇਵਰੇਟ ਚੀਜ਼ ਹੈ। ਸੋ ਹੁਣ ਆਪਾਂ ਥੋੜੀ ਜਿਹੀ ਇਹਦੇ 'ਚ ਪਾ ਲੈਂਦੇ ਹਾਂ ਚਾਸ਼ਨੀ ਤੇ ਦੇਖੋ ਤੁਸੀਂ, ਐਨ ਬਿਲਕੁਲ ਯਮੀ ਯਮੀ ਬਣੇ ਨੇ। ਸੋ ਹੁਣ ਮੈਂ ਉੱਪਰ ਪਾ ਲੈਣੇ ਡਰਾਈ ਫਰੂਟ, ਬਦਾਮ। ਤੁਸੀਂ ਵੀ ਆਪ ਪਾ ਸਕਦੇ ਹੋ ਜੇ ਤੁਹਾਨੂੰ ਪਸੰਦ ਨੇ। ਸੋ ਮੇਰੇ ਤਾਂ ਗੁਲਾਬ ਜਾਮਨ ਹੋ ਗਏ ਨੇ ਰੈਡੀ ਖਾਣ ਵਾਸਤੇ। ਤੇ ਆਜੋ, ਤੁਸੀਂ ਵੀ ਜ਼ਰੂਰ ਟਰਾਈ ਕਰੋ, ਬਣਾਓ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੇ ਕਿਵੇਂ ਦੇ ਬਣੇ ਨੇ। ਐਂਡ ਬਿਲਕੁਲ ਅੰਦਰੋਂ ਵੀ ਬਹੁਤ ਸੌਫਟ ਬਣੇ ਨੇ, ਬਿਲਕੁਲ ਵੀ ਹਾਰਡ ਨਹੀਂ ਹੈਗੇ। ਦੇਖੋ, ਐਨ ਬਿਲਕੁਲ ਅੰਦਰ ਤੱਕ ਸੌਫਟ ਬਣੇ ਨੇ। ਸੋ ਤੁਸੀਂ ਵੀ ਟਰਾਈ ਜ਼ਰੂਰ ਟਰਾਈ ਕਰੋ ਐਵੇਂ ਦੀਆਂ ਚੀਜ਼ਾਂ ਵੀ। ਜ਼ਰੂਰੀ ਨਹੀਂ ਕਿ ਆਪਾਂ ਹਰ ਚੀਜ਼ ਮਾਰਕੀਟ ਤੋਂ ਹੀ ਲੈ ਕੇ ਆਉਣੀ ਹੈ। ਸੋ ਵਧੀਆ ਲੱਗਦਾ ਕਦੀ ਕਦੀ ਖੁਦ ਬਣਾਈ ਹੋਈ ਚੀਜ਼ ਨਾ ਖਾਣ ਤੇ ਬਹੁਤ ਵਧੀਆ ਲੱਗਦਾ। ਸੋ ਤੁਸੀਂ ਵੀ ਬਣਾਓ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਡੇ ਕਿਵੇਂ ਦੇ ਬਣੇ ਨੇ। ਤੇ ਆਪਾਂ ਮਿਲਦੇ ਹਾਂ ਅਗਲੇ ਵੀਡੀਓ ਵਿੱਚ।